ਦੇਖ ਸਕਦੇ ਹੋ ਮਿੱਤਰੋ, ਭਰਾ ਦੇ ਘਰੋਂ ਸੀ ਕਬੂਤਰ।
ਪਰਲੇ ਪਾਸੇ ਆ ਨਿੱਕੇ।
ਲਓ ਮਿੱਤਰੋ।
ਪਰਲੀ ਸਾਈਡ ਆ ਦੇ।
ਆਈ ਵੜ ਜਾਣਾ ਨੇ।
ਹਾਂਜੀ, ਮੈਂ ਕਿੱਧਰ ਗਿਆ? ਕੋਈ ਨਾ, ਕੋਈ ਨਾ। ਹਾਂਜੀ ਮਿੱਤਰੋ, ਕੀ ਹਾਲ ਆ ਬਾਈ?
ਇਹਦੀ ਬੋਤਲ ਕਹੀਂ ਉਹਨੂੰ ਥੱਲੇ ਪਿਆ ਸੀ।
ਆਹ ਸੀ ਭਰਾ ਮੇਰੇ ਕੁੱਸੇ ਬਾਜੀ ਦਾ ਸੀਨ ਲਾਸਟ ਟਾਈਮ, ਬਿਲਕੁਲ ਹੀ ਮਤਲਬ ਕਿ ਬਾਜੀ ਤਾਂ ਨਿਬੜ ਚੁੱਕੀ ਆ ਬਾਈ, ਤੇ ਪਰ ਕਬੂਤਰ ਨੇ ਬਾਈ ਉੱਡਣ ਵਾਲਾ ਰਿਕਾਰਡ ਤੋੜਤਾ। ਆ ਆ ਗਿਆ ਬਾਈ, ਗੁਲਾਬੀ ਬਗਲ ਤੇ ਕਾਲੀ ਪੂਛ ਆ ਬਾਈ। ਕਬੂਤਰ ਨੇ ਸਿਰਾ ਲਾਤਾ ਬਾਈ ਸਾਰੀ ਬਾਜੀ ਤੇ, ਕੱਲਾ ਹੀ ਫਿਰਦਾ ਬੁੱਕਦਾ। ਢਾਂਗੀਆਂ ਸਾਰੇ ਪਿੰਡ 'ਚ ਲੱਗੀਆਂ ਤੇ ਆਪਦੀ ਢਾਂਗੀ ਵੀ ਲੱਗੀ ਹੋਈ ਆ, ਬਹਿਣ ਦਾ ਨਾਂ ਕੋਈ ਨਹੀਂ ਲੈਂਦਾ ਬਾਈ। ਤੇ ਇਹ ਆ ਭਰਾ ਦਾ, ਇਹ ਆ ਭਰਾ ਕਬੂਤਰ ਫੌਜੀ ਚੱਕਰ ਦਾ। ਲਓ ਮਿੱਤਰੋ, ਕੁੱਸੇ ਬਾਜੀ ਦਾ ਰਿਜ਼ਲਟ ਬਾਈ, ਟਾਂਗੀਆਂ ਲੱਗ ਚੁੱਕੀਆਂ ਤੇ ਕਬੂਤਰ ਨੇ ਬਾਈ ਰਿਕਾਰਡ ਤੋੜਤਾ ਉੱਡਣ ਵਾਲਾ। ਫੌਜੀ ਚੱਕਰ ਦੇ ਘਰੋਂ ਕਬੂਤਰ ਸੀ ਬਾਈ ਗੁੱਸੇ ਉੱਡਿਆ ਜੀ। ਤੇ ਆ ਭਰਾ, ਕੀ ਹਾਲ ਆ ਵੀਰੇ?
ਵਧੀਆ ਵਧੀਆ ਵੀਰੇ।
ਮੁਬਾਰਕਾਂ ਭਰਾ ਤੈਨੂੰ। ਕੀ ਹਾਲ ਡਾਕਟਰ ਬਾਈ?
ਠੀਕ ਹੈ ਵੀਰੇ, ਵਧੀਆ।
ਹਾਂ, ਵਧੀਆ ਭਰਾ। ਤੇ ਬਾਈ ਕਬੂਤਰ ਨੇ ਸਿਰਾ ਲਾਤਾ। ਆ ਆਉਂਦਾ ਬਾਈ, ਦਿਖਾਉਂਦੇ ਆ ਤੁਹਾਨੂੰ ਆਪਾਂ।
ਘੰਟਾ ਹੋ ਗਿਆ ਢਾਈ ਲੱਗੇ।
ਘੰਟਾ ਹੋ ਗਿਆ ਬਾਈ ਟਾਂਗੀਆਂ ਲੱਗੇ ਹੋਏ, ਬਾਜੀ ਬਹੁਤ ਟਾਈਮ ਦੀ ਨਿਬੜੀ ਵੀ ਆ। ਤੇ ਕਬੂਤਰ ਨੇ ਬਾਈ ਅਜੇ ਤੱਕ ਕੋਈ ਬਹਿਣ ਦਾ ਨਾਂ ਹੀ ਨਹੀਂ ਲੈਂਦਾ। ਰੱਬ ਚ ਵਗ ਜਾਂਦਾ, ਫੇਰ ਆ ਜਾਂਦਾ ਬਾਈ, ਆਉਣੀ ਜਾਣੀ ਕਰੀ ਜਾਂਦਾ। ਆ ਆ ਗਿਆ, ਤੁਹਾਨੂੰ ਦਿਖਾਉਣੇ ਆ ਬਾਈ। ਸਿਰਾ ਲਾਤਾ ਬਾਈ ਸਾਰੀ ਬਾਜੀ ਤੇ। ਆ ਆਉਂਦਾ ਬਾਈ, ਕਦੇ 20 ਚ ਕਦੇ ਰੱਬ ਚ ਬਾਈ, ਸੂਰਜ ਕੋਲੇ ਘੁੰਮ ਘੁੰਮ ਕੇ, ਕਦੇ ਜਾਵਾਂ 20 ਚ, ਕੱਲਾ ਹੀ ਫਿਰਦਾ ਬਾਈ। ਬਾਕੀ ਤਾਂ ਬਾਈ ਬੈਠੇ ਬੁੱਠੇ ਬੁੱਢੇ ਦੇ ਨਾਲ, ਤੇ ਸਿਰਾ ਹੀ ਲਾਤਾ ਕਬੂਤਰ ਨੇ। ਇਹ ਆ ਰਾਜ ਰਾਣਾ ਦੀ ਨਸਲ ਬਾਈ, ਆਹ ਦੇਖ ਸਕਦੇ ਬਾਈ, ਚੜਦਾ ਜਾਂਦਾ ਝੋਟੇ ਦਾ ਖੈਰ, ਚੜ ਗਿਆ ਫੇਰ। ਕੀ ਹਾਲ ਆ ਬਾਈ?
ਵਧੀਆ ਵਧੀਆ।
ਤੇ ਭਰਾ ਕਿਹੜੀ ਬਲੱਡ ਲੈਣਾ ਵੀਰੇ?
ਇਹ ਭਾਈ ਰਾਜਨ ਕਰਾ ਕਬੂਤਰ ਆ ਤੇ ਪੀਰਾਂ ਵਾਲੇ ਦੀ ਕਬੂਤਰੀ ਆ।
ਅੱਛਾ ਭਰਾ, ਵਾਹ ਜੀ ਵਾਹ, ਸਹੀ ਆ ਵੀਰੇ, ਸਿਰਾ ਹੀ ਲਾਤਾ ਭਰਾ ਤੇਰੇ ਕਬੂਤਰ ਨੇ ਯਾਰ, ਮੇਲਾ ਹੀ ਲੁੱਟ ਲਿਆ।
ਮਾਲਕ ਕਿਰਪਾ ਬਈ ਮਾਲਕ ਦੀ, ਭਰਾਵਾਂ ਨਾਲ ਹੀ ਇਹਨਾਂ ਦੇ।
ਹਾਂ, ਸਹੀ ਆ ਵੀਰੇ, ਸਹੀ ਆ। ਹਾਂ, ਤੇ ਅੱਛਾ ਬਈ, ਇਹਦੇ ਹੋਰ ਭੈਣ ਭਰਾ ਆਪਾਂ ਛੱਡੇ ਕਦੇ?
ਨਹੀਂ ਭਾਈ, ਸ਼ੱਕ ਹੀ ਹੈ ਇਹ।
ਅੱਛਾ, ਕੋਰਾ ਹੀ ਸੀ ਇਹ। ਹੈ ਪਹਿਲਾਂ ਉੱਡਿਆ ਜੀ?
ਹਾਂ, ਪੂਰਾ ਹੀ ਹੈ। ਮਾਂ ਪਿਓ ਹੈਗੇ ਆਪਣੇ?
ਪਹਿਲਾਂ ਉੱਡਿਆ ਸੀ?
ਨਹੀਂ ਨਹੀਂ, ਮਾਂ ਪਿਓ ਹੈਗੇ ਆਪਣੇ ਦੇ ਕੋਲ।
ਅੱਛਾ, ਪਹਿਲੀ ਵਾਰੀ ਉੱਡਿਆ ਜੀ।
ਪਹਿਲੀ ਵਾਰੀ।
ਵਾਹ ਬਾਈ ਵਾਹ, ਕੋਰਾ ਕਬੂਤਰ ਸੀ ਬਾਈ, ਦੇਖ ਸਕਦੇ ਬਾਈ। ਆਹ ਦਿਨਾਂ ਚ ਬਾਜੀਆਂ ਤੇ ਬਾਈ ਦੋ ਦੋ ਬਾਜੀਆਂ, ਤਿੰਨ ਤਿੰਨ ਬਾਜੀਆਂ ਜਿੱਤੇ ਕਬੂਤਰ ਉੱਡਦੇ ਆ। ਆ ਜਾਂਦਾ ਸਿਰਾ ਲਾਤਾ। ਲਓ ਮਿੱਤਰੋ, ਚੜ੍ਹਦਿਆਂ ਤੋਂ ਢਾਂਗੀ ਆਪਾਂ ਤੁਹਾਨੂੰ ਕਰਾਵਾਂਗੇ ਬਾਈ ਸ਼ੌਕ ਕਬੂਤਰ ਦਾ। ਤੇ ਬਾਕੀ ਭਰਾ ਨੂੰ ਮੁਬਾਰਕਾਂ ਬਾਈ ਬਹੁਤ ਬਹੁਤ, ਡਾਕਟਰ ਬਾਈ ਨੂੰ ਵੀ ਵਧੀਆ। ਚਲੋ ਬਾਈ, ਉਹ ਡਾਕਟਰ ਬਾਈ ਸਿਰਾ ਹੋ ਗਿਆ। ਹਾਂ ਚਲੋ ਵਧੀਆ ਬਾਈ।
ਹਾਂ ਹਾਂ, ਵਧੀਆ।
ਲਓ ਮਿੱਤਰੋ, ਸਿਰਾ ਹੋ ਗਿਆ ਬਾਈ। ਆਹ ਬੈਠਾ ਬਾਈ ਲਾਇੰਡ ਕਬੂਤਰ। ਢਾਂਗੀ ਤਾਂ ਨਹੀਂ ਬਾਈ ਚੜਿਆ ਤੇ ਪਰ ਲਾਤਾ ਸਿਰਾ। ਢਾਂਗੀ ਚੜਨ ਵਾਲਾ ਹੈ ਹੀ ਨਹੀਂ ਸੀ ਬਾਈ। ਏਰੀਆ ਸਾਫ ਕਰੋ ਸ਼ੌਕ, ਆਪਾਂ ਤੁਹਾਨੂੰ ਸ਼ੌਕ ਕਰਾਉਣੇ ਆ। ਆ ਬੈਠਾ ਬਾਈ ਝੋਟੇ ਦਾ ਸਿਰ। ਇਹ ਆ ਬਾਈ ਫੌਜੀ ਚੱਕਰ, ਦੇਖ ਸਕਦੇ ਹੋ ਮਿੱਤਰੋ। ਭਰਾ ਦੇ ਘਰੋਂ ਸੀ ਕਬੂਤਰ, ਐਂਡ ਲਾਤਾ ਬਾਈ ਕਬੂਤਰ ਨੇ। ਇਹ ਹੁੰਦੀ ਆ ਬਾਈ ਬਲੱਡ ਲਾਈਨ। ਡਾਢਾ ਜ਼ੋਰ ਲਾਇਆ ਡਾਢਾ। ਦੱਸਿਓ ਭਰਾ ਜਾਨਵਰ ਕਿਵੇਂ ਲੱਗਿਆ, ਤੇ ਲਵ you ਸਾਰੇ ਭਰਾਵਾਂ ਨੂੰ ਬਾਈ।